ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਤੇ ਅੱਜ ਉਡਾਉਣੇ ਆਪਾਂ ਨੇ ਬਾਬੇ kabootar, ਠੀਕ ਹੈ ਜੀ। ਤੇ ਪਾਣੀ ਕੱਢ ਦਈਏ ਬਾਹਰ, ਇਹਨੂੰ ਡੋਲ ਲੈਂਦੇ ਆ ਪਾਣੀ ਨੂੰ, ਨਵਾਂ ਭਰਾਂਗੇ, ਠੀਕ ਹੈ ਜੀ। ਬਾਕੀ kabootar ਬੈਠੇ ਐ, ਓਕੇ ਹੈ ਕੰਮ। ਇੱਧਰ ਦੋ ਇਹ ਉਡਾਉਣੇ ਆ ਕਬੂਤਰੀ ਅਤੇ ਬੱਚਾ, ਦੋ ਇੱਧਰੋਂ ਉਡਾਣੇ ਇਹ ਅਤੇ ਰੱਤਾ, ਠੀਕ ਹੈ ਜੀ। ਬਾਕੀ ਆਪਾਂ ਨੇ ਇੱਕ kabootar ਪੱਟ ਤਿਆ ਸੀ, ਜਿਹੜਾ ਹੁਣ ਤਿੰਨ ਪੰਜ ਬਾਜੀਆਂ ਵਾਲਾ ਏ, ਜਿਹਦਾ ਹਰਾ ਟੂਸਾ ਕਰਿਆ ਸੀ ਸਿਆਖਾ, ਉਹ ਆਪਾਂ ਨੇ ਪੱਟ ਤਿਆ। ਹੁਣ ਚੱਲਦੇ ਆ ਬਾਬੇ ਉੱਪਰ ਨੂੰ, ਤੇ ਧੁੱਪ ਨਿਕਲ ਜਾਵੇ ਫਿਰ ਉਡਾਉਂਦੇ ਆ। ਹਲੇ ਧੁੱਪ ਥੋੜ੍ਹੀ ਥੋੜ੍ਹੀ ਹੈ, ਕਿਉਂਕਿ ਬੈਰੀ ਪੈਣੇ ਦਾ ਖਤਰਾ ਰਹਿੰਦਾ ਏ ਸਵੇਰੇ ਸਾਜਰੇ, ਉਸ ਤੋਂ ਬਾਅਦ ਆਉਂਦੇ ਆ ਬਾਬਿਓ। ਬਾਕੀ ਡੋਲੀ ਆ ਪਈ ਐ, ਚੱਲਦੇ ਆ ਜੀ ਹੁਣ ਉੱਪਰ। ਤੇ ਬਾਬਿਓ ਅੱਜ ਲੈ ਲਈ ਆਪਾਂ ਨੇ ਮੱਖਣੀ, ਗੋਲੀਆਂ ਬਣਾ ਲੀਆਂ ਏ, ਤੇ ਉੱਪਰ ਕਬੂਤਰਾਂ ਦੇ ਸਿੱਕੜੀ ਜੀ ਨਾ ਉਹਨਾਂ ਨੂੰ ਲਾਉਂਗੇ। ਬਾਕੀ ਦਰਵਾਜ਼ਾ ਲਿਆ ਏ ਖੋਲ, ਚੱਲਦੇ ਆ ਜੀ ਹੁਣ ਉੱਪਰ। ਇਹ ਬਾਬੇ ਉਹਨਾਂ ਨੂੰ ਦੇਣੀ ਹੈ ਆਪਾਂ ਜਿਨ੍ਹਾਂ ਨੂੰ ਮੜੱਪਾਂ ਦੀ ਦਵਾਈ ਲਈ ਦੀ ਨਾ, ਉਹਨਾਂ ਦੇ ਨੀਚੇ ਪੇਟੀਆਂ ਦੇ ਨਾ ਸਿੱਕੜੀ ਜੀ ਹੋਊਗੀ, ਨਾਲੇ ਇਹਦੇ ਨਾਲ ਉਹ ਸੈੱਟ ਹੋ ਜੂਗੀ, ਤੇ ਨਾਲੇ ਬਾਬੇ kabootar ਹੋ ਜੂਗੇ ਨੀਚੇ ਤੋਂ ਲਾਲ ਗੁਲਾਬੀ, ਠੀਕ ਹੈ ਜੀ। ਕਰੀਏ kabootar ਠੀਕ ਹੁਣ ਤੰਦਰੁਸਤ। ਤੇ ਬਾਕੀ kabootar ਦੇਣੇ ਆਪਾਂ ਨੇ ਹੁਣ ਖੋਲ ਬਾਬੇ ਨੀਚੇ ਵਾਲੇ ਡੋਲੀਆਂ ਵਾਲੇ, ਇਹ ਬੱਚਿਆਂ ਨੂੰ ਦਾਣਾ ਦੂਣਾ ਦੇ ਲੂੰਗੇ। ਤੇ ਪਾਣੀ ਦੇਖ ਲਈਏ ਪਾਣੀ ਆਇਆ ਵਾ ਕਿ ਨਹੀਂ, ਸ਼ਾਇਦ ਨਹੀਂ। ਆ ਗਿਆ ਉੱਪਰ, ਠੀਕ ਹੈ ਜੀ। ਤੇ ਇਹਨੂੰ ਰੱਖ ਦਈਏ ਮੱਖਣੀ ਨੂੰ ਸਾਈਡ ਤੇ ਛਾਵਾਂ 'ਚ, ਤੇ ਪਹਿਲਾਂ ਖੋਲ ਦਈਏ kabootar ਡੋਲੀਆਂ ਵਾਲੇ। ਉਹ ਤੇ ਬਾਕੀ ਬੱਚੇ ਕੱਢ ਲਏ ਆ ਸਾਰਿਆਂ ਨੇ, ਉਹ ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹਦਾ ਤੁਹਾਨੂੰ ਪਤਾ ਹੀ ਦਾ ਬੱਚਾ ਕੱਢਿਆ ਵਾ, ਇੱਧਰ ਵੀ ਕੱਢ ਲਏ ਦੋ, ਠੀਕ ਹੈ ਜੀ। ਤੇ ਇਹਨੇ ਵੀ ਕੱਲ ਕੱਢ ਲਏ, ਪਰਸੋਂ ਦੋ ਬੱਚੇ ਇਹਨੇ ਕੱਢ ਲਏ, ਠੀਕ ਹੈ ਜੀ। ਬਾਕੀ ਓਕੇ ਹੈ ਜੀ। ਬਾਬੇ ਇਹਨਾਂ ਨੂੰ ਆਣ ਦਿੰਦੇ ਆ ਬਾਹਰ, ਤੇ ਬਾਕੀ ਜਿੰਦੇ ਖੋਲ ਦਈਏ। ਤੇ ਲੋ ਜੀ ਬਾਬੇ ਜਿੰਦੇ ਖੋਲ ਦਈਏ ਪਹਿਲਾਂ ਖੁੱਡਿਆਂ ਦੇ, ਤੇ ਪੱਲੜ ਇਹ ਹਟਾ ਕੇ ਚਾਦਰ ਇੱਧਰੋਂ ਕਬੂਤਰਾਂ ਨੂੰ ਜਿਹਨਾਂ ਨੂੰ ਮੱਖਣੀ ਦੇਣੀ ਹੈ ਉਹਨਾਂ ਨੂੰ ਪਾ ਲਈਏ ਡੋਲੀ ਵਿੱਚ, ਤੇ ਉਹਨਾਂ ਨੂੰ ਇੱਕ ਇੱਕ ਕਰਕੇ ਸਾਰਿਆਂ ਨੂੰ ਦੇ ਕੇ ਬੈਠੇ ਰਹੋਗੇ ਧੁੱਪ 'ਚ। ਤੇ ਬਾਕੀ ਖੁੱਡੇ ਵਾਲਿਆਂ ਨੂੰ ਖੁੱਡੇ 'ਚ ਛੱਡ ਦਾਂਗੇ, ਜਿਹਨਾਂ ਨੇ ਧੁੱਪ 'ਚ ਬੈਠਣਾ ਹੈ ਬੈਠੇ ਰਹੋਗੇ, ਮੱਖਣੀ ਦੇ ਕੇ ਐਨ ਹੋ ਜੂਗੇ ਸੈੱਟ। ਤੇ ਪਹਿਲਾਂ ਕਰ ਦਈਏ ਬੱਲਬ ਬੰਦ, ਲਓ ਜੀ, ਬੱਲਬ ਕਰਤੇ ਹੈ ਬੰਦ ਤੇ ਬਾਬਿਓ ਕੱਢ ਲਈਏ, ਕਿਉਂਕਿ ਆਪਾਂ ਇਕੱਲੇ ਹੁੰਦੇ ਆ। ਠੀਕ ਹੈ ਜੀ, ਕੱਢ ਕੇ ਸਾਰੇ ਕਬੂਤਰ ਡੋਲੀ 'ਚ ਪਾ ਲਈਏ ਤੇ ਫਿਰ ਮੱਖਣੀ ਦਿੰਦੇ ਆ ਬਾਬਿਓ ਇਹਨਾਂ ਨੂੰ ਸਾਰਿਆਂ ਨੂੰ। ਇਹ ਲਓ ਬਈ ਮਿੱਤਰੋ, ਕੱਢ ਲਏ ਇੱਧਰੋਂ ਕਬੂਤਰ ਸਾਰੇ, ਬਸ ਇਹ ਰਹਿ ਗਏ ਵੱਡੇ ਕਬੂਤਰ। ਠੀਕ ਹੈ ਜੀ, ਤੇ ਬਾਕੀ ਇਹ ਪਏ ਆ ਡੋਲੀਆਂ 'ਚ ਬੈਠੇ ਆ, ਇਹਨਾਂ ਨੂੰ ਦਿੰਦੇ ਆ ਹੁਣ ਮੱਖਣੀ। ਇਹ ਪਈ ਆਪਣੀ, ਸਾਰਿਆਂ ਨੂੰ ਇੱਕ ਇੱਕ ਕਰਕੇ ਦੇ ਦਈਏ ਬਾਬਿਓ। ਠੀਕ ਹੈ ਜੀ। ਲਓ ਜੀ ਬਾਬਿਓ, ਤੇ ਦੇ ਦਈਏ ਮੱਖਣੀ। ਆ ਦੇਖੋ, ਠੀਕ ਹੈ ਜੀ, ਬਸ ਇੱਦਾਂ ਕਰਕੇ ਕਬੂਤਰ ਨੂੰ ਫੜ ਕੇ ਇੱਕ ਇੱਕ ਡਲੀ ਦਈ ਜਾਵਾਂਗੇ। ਠੀਕ ਹੈ ਜੀ। ਲਓ ਜੀ, ਬਸ ਇੱਦਾਂ ਦਈ ਜਾਵਾਂਗੇ। ਦੇ ਫੜਿਆ, ਇੱਦਾਂ ਦੇਣੀ ਸੌਖੀ ਹੈ ਬਾਬੇ। ਆ ਦੇਖੋ, ਡਲੀਆਂ ਜਿਹੀਆਂ ਬਣਾ ਲੀਆਂ ਬਾਈ, ਇੱਕ ਇੱਕ ਡਲੀ ਦਈ ਜਾਵਾਂਗੇ ਕੱਚ ਦੀ ਗੋਲੀ ਜਿੰਨੀ। ਲਓ ਜੀ, ਦੇ ਹੋ ਗਈ ਇਹਨੂੰ ਵੀ। ਬਸ ਸਾਰਿਆਂ ਨੂੰ ਇੱਕ ਇੱਕ ਕਰਕੇ ਦੇ ਦਾਂਗੇ। ਉਸ ਤੋਂ ਬਾਅਦ ਕਬੂਤਰੀਆਂ ਨੂੰ ਅਤੇ ਬੱਚੇ ਆ ਜਿਹੜੇ ਦੋ ਚਾਰ, ਉਹਨਾਂ ਨੂੰ ਦੇ ਦਾਂਗੇ। ਲਓ ਜੀ, ਮੌਜਾਂ। ਲਓ ਜੀ ਜੀ ਬਾਬਿਓ, ਇਹਨਾਂ ਨੂੰ ਕਬੂਤਰਾਂ ਨੂੰ ਦੇਤੀ ਹੈ ਸਾਰਿਆਂ ਨੂੰ ਮੱਖਣੀ। ਠੀਕ ਹੈ ਜੀ, ਤੇ ਬੈਠ ਕੇ ਹੁਣ ਵਾਰੀ ਹੈ ਕਬੂਤਰੀਆਂ ਦੀ। ਕਬੂਤਰੀਆਂ ਨੂੰ ਇੱਧਰੋਂ ਖੁੱਡੇ ਚੋਂ ਕੱਢਦੇ ਆ ਇੱਧਰੋਂ, ਤੇ ਸਾਰੀਆਂ ਜਿਨ੍ਹਾਂ ਜਿਨ੍ਹਾਂ ਨੂੰ ਦੇਣੀ ਹੈ ਉਹਨਾਂ ਨੂੰ ਡੋਲੀਆਂ 'ਚ ਪਾ ਕੇ ਤੇ ਦੇ ਦਿੰਦੇ ਆ ਫਿਰ ਬਾਬਿਓ। ਤੇ ਫਿਰ ਫਰੀ ਆ ਆਪਾਂ, ਧੁੱਪ 'ਚ ਬੈਠੇ ਰਹੂੰਗੇ ਇਹ। ਘੰਟੇ ਦੋ ਘੰਟੇ ਬਾਅਦ ਇਹਨਾਂ ਨੂੰ ਰੱਖ ਦਾਂਗੇ, ਥੋੜ੍ਹਾ ਜਿਹਾ ਪਾਣੀ ਪੀ ਲੂੰਗੇ ਉਹ। ਉਸ ਤੋਂ ਬਾਅਦ ਫਿਰ ਧੁੱਪ 'ਚ ਬੈਠੇ ਰਹੂੰਗੇ, ਫਿਰ ਕਰਾਂਗੇ ਇਹਨਾਂ ਨੂੰ ਅੰਦਰ ਦੋ ਕੁ ਵਜੇ, ਫਿਰ ਚਾਰ ਕੁ ਵਜੇ ਦਾਣੇ ਪਾ ਦਾਂਗੇ। ਤੇ ਲਓ ਜੀ, ਬੈਠੇ ਆ ਕਬੂਤਰ ਬਾਕੀ ਆਪਣੇ ਐਨ ਓਕੇ। ਲਓ ਬਈ ਬਾਬਿਓ, ਕਬੂਤਰੀਆਂ ਵੱਡੀਆਂ ਰਹਿ ਗਈਆਂ ਤੇ ਬਾਕੀ ਸਾਰੇ ਲੈ ਗਏ ਆਪਾਂ ਬੱਚੇ ਅਤੇ ਕਬੂਤਰੀਆਂ ਬਾਹਰ। ਇੱਕ ਇਹ ਰਹਿ ਗਿਆ ਬੱਚਾ ਸ਼ਾਇਦ, ਹਾਂ ਇੱਕ ਇਹ ਬੱਚਾ ਰਹਿ ਗਿਆ, ਸ਼ਾਖਾ ਰਹਿ ਗਿਆ, ਸ਼ਾਖਾ। ਠੀਕ ਹੈ ਜੀ, ਇੱਕ ਇਹ ਰਹਿ ਗਿਆ ਸੀ, ਇਹ ਵੀ ਚੱਕ ਲਿਆ, ਬਾਕੀ ਸਾਰੇ ਚਲੇ ਗਏ। ਸ਼ਾਖੀ ਸ਼ਾਖੀ ਕਬੂਤਰੀ ਹੈ ਇਹ ਵੀ ਵੱਡੀ। ਤੇ ਹੁਣ ਚੱਲਦੇ ਆ ਬਾਬੇ ਉਹ ਬਾਹਰ, ਤੇ ਜੋੜਿਆਂ ਵਾਲੇ ਲੱਗੇ ਹੋਏ ਆਪਣਾ ਦਾਣਾ ਖਾਣ, ਤੇ ਬਾਕੀ ਇਹ ਕਬੂਤਰੀਆਂ ਅਤੇ ਬੱਚੇ ਕਰੋ ਜੀ ਚੈੱਕ।
ਠੀਕ ਹੈ ਜੀ। ਬਾ ਇਹਨਾਂ ਨੂੰ ਵੀ ਹੁਣ ਇੱਕ ਇੱਕ ਕਰਕੇ ਦੇ ਦਈਏ ਬਾਬੇ, ਮੱਖਣੀ ਪਈ ਆ ਆਪਣੇ ਕੋਲ। ਲਓ ਜੀ, ਬਾ ਫਟਾਫਟ ਦੇ ਦਈਏ ਬਾਬੇ, ਨਿਬੇੜੀਏ ਕੰਮ, ਫਿਰ ਧੁੱਪ 'ਚ ਬੈਠੇ ਰਹੋਗੇ ਆਰਾਮ ਤੇ। ਲੋ ਜੀ ਬਾਬੇ, ਸਾਰੇ ਕਬੂਤਰਾਂ ਨੂੰ ਦੇ ਦਈਏ ਮੱਖਣੀ ਇੱਧਰ, ਤੇ ਕਬੂਤਰੀਆਂ ਤੇ ਬੱਚੇ। ਠੀਕ ਹੈ ਜੀ, ਅੱਧੋ ਅੱਧ ਕਰਤੇ ਇਹ ਕਬੂਤਰੀਆਂ ਤੇ ਬੱਚੇ ਕਿਉਂਕਿ ਜ਼ਿਆਦਾ ਸੀ। ਠੀਕ ਹੈ ਜੀ। ਤੇ ਬਾਕੀ ਇੱਧਰ ਬੈਠੇ ਇਹ ਸਾਰੇ ਨਰ ਹੈ, ਇਹ ਨਰ ਹੈ ਸਾਰੇ। ਠੀਕ ਹੈ ਜੀ, ਇਹ ਅਲੱਗ ਬੰਦ ਕਰਤੇ ਤੇ ਇਹ ਵੀ ਕਬੂਤਰੀਆਂ ਦੇ ਬੱਚੇ। ਠੀਕ ਹੈ ਜੀ। ਲੋ ਜੀ, ਕਰੋ ਚੈੱਕ। ਡੋਲੀ ਨੂੰ ਕਰ ਦਿੰਦੇ ਆ ਧੁੱਪਾਂ 'ਚ। ਠੀਕ ਹੈ ਜੀ, ਧੁੱਪ ਲੱਗ ਲੂਗੀ ਐਨ ਵਧੀਆ। ਤੇ ਬਾਕੀ ਓਕੇ ਆ ਬਾਬਿਓ, ਖਾਣ ਦੋ ਇਹਨਾਂ ਨੂੰ ਦਾਣਾ ਪਾਣੀ। ਪਾਣੀ ਲਿਆਉਂਦੇ ਆ ਨੀਚੇ ਤੋਂ, ਜੋੜਿਆਂ ਵਾਲਿਆਂ ਨੂੰ ਰੱਖ ਦਈਏ ਪਾਣੀ, ਦਾਣਾ ਖਾ ਕੇ ਬੱਚਿਆਂ ਨੂੰ ਦੇ ਦੂੰਗੇ ਚੋਗਾ। ਠੀਕ ਹੈ ਜੀ, ਬਾਕੀ ਓਕੇ ਹੈ। ਚੱਲਦੇ ਆ ਹੁਣ ਜਾ ਕੇ ਨੀਚੇ ਕਬੂਤਰ। ਲੋ ਜੀ ਮਿੱਤਰੋ, ਆ ਗਿਆ ਨੀਚੇ ਤੇ ਉਡਾਉਂਦੇ ਆ ਕਬੂਤਰ। ਇਧਰੋਂ ਇੱਕ ਕਬੂਤਰੀ ਕੱਢਣੀ ਹੈ। ਠੀਕ ਹੈ ਜੀ, ਲਓ ਜੀ ਕੱਢਤੀ ਇਧਰੋਂ, ਤੇ ਇੱਕ ਇਹ ਬੱਚਾ ਕੱਢਣਾ ਹੈ, ਇਹ ਵੀ ਗਿਆ। ਠੀਕ ਹੈ ਜੀ, ਉਹ ਬੈਠ ਗਿਆ ਜਾ ਕੇ, ਉਡਾ ਦਿੰਦੇ ਆ। ਹੈਸ਼। ਲਓ ਜੀ, ਇਹ ਫਿੱਕੀ ਛਤਰੀ ਲੱਗਿਆ ਹੋਇਆ, ਗੁੜੀ ਤੇ ਨਹੀਂ ਬਹਿੰਦਾ, ਡਰਦਾ ਇਹ ਬੱਚਾ। ਬਾਕੀ ਬੈਠ ਜਾਂਦੇ ਕਿਉਂਕਿ ਉਹ ਗੁੜੀਆਂ ਤੇ ਵੀ ਬੈਠੇ ਹੋਏ ਆ ਤੇ ਫਿੱਕੀਆਂ ਤੇ ਵੀ, ਉਹਨਾਂ ਨੂੰ ਕੋਈ ਚੱਕਰ ਨਹੀਂ। ਬਾਕੀ ਇੱਧਰੋਂ ਵੀ ਕੱਢ ਦਿੰਦੇ ਆ। ਇਹ ਰੱਤਾ ਵੀ ਫਿੱਕੀ ਤੇ ਨਹੀਂ ਬੈਠਿਆ, ਇਹ ਗੁੜੀ ਤੇ ਹੀ ਬਹਿੰਦਾ ਇਹ। ਠੀਕ ਹੈ ਜੀ, ਬਾਕੀ ਇਹਨਾਂ ਨੂੰ ਵੀ ਕੱਢ ਦਿੰਦੇ ਆ ਬਾਬੇ। ਲਓ ਜੀ, ਇਹਦੇ ਹੈਗੇ ਥੋੜੇ ਜਿਹੇ ਦਾਣੇ, ਚਲੋ ਕੋਈ ਨਹੀਂ। ਚੱਲ ਬਈ ਓਏ, ਇੱਧਰੋਂ ਕੱਢਣਾ ਇਹ ਰੱਤਾ। ਲੋ ਜੀ, ਗਿਆ ਰੱਤਾ ਵੀ, ਉਹ ਬੈਠ ਗਿਆ। ਲੋ ਜੀ ਬਾਬੇ, ਛਤਰੀਆਂ ਖੜੀਆਂ ਏ ਤੇ ਬੱਚੇ ਉੱਡ ਗਏ, ਕਬੂਤਰ ਅਤੇ ਬੱਚਾ ਇਹ ਫਿਰਦੇ। ਠੀਕ ਹੈ ਜੀ, ਇਹ ਫਿਰਦੇ ਐ ਤੇ ਉੜਨ ਤੋਂ। ਨੌ ਵੱਜ ਗਏ ਐ, ਨੌ ਵਜੇ ਆਪਾਂ ਨੇ ਕੱਢਤੇ ਪੂਰੇ। ਉਹ ਵੀ ਬਾਬੇ ਕਬੂਤਰ ਉਡਾਏ ਹੋਏ ਆ ਤੇ ਫਿਰਦੇ ਆ। ਇਹ ਇਹ ਆ ਗਏ, ਇੱਕ ਇਹ ਆ ਗਿਆ ਤੇ ਦੋ ਅੱਜ ਉੱਪਰ ਤੋਂ ਕੱਢਤੇ ਆ ਬਾਬਿਓ। ਹੋਰ ਆਂਦਾ ਬੱਗਾ ਜਿਹਾ। ਠੀਕ ਹੈ ਜੀ, ਇੱਕ ਉਹ ਆਂਦਾ ਉੱਪਰ। ਬਥੇਰੇ ਉਡਾਏ ਹੋਏ ਆ ਬਾਬੇ, ਉਹ ਫਿਰਦੇ ਆ। ਅੱਜ ਕਬੂਤਰ ਬਹੁਤ ਉੜੇ ਪਿੰਡ 'ਚ ਵੀ। ਓਕੇ ਆ ਬਾਕੀ।
ਲੋ ਬਾਈ ਮਿੱਤਰੋ, ਬੱਚੇ ਉਤਰਿਆ ਆ ਤੇ ਇੱਕ ਕਬੂਤਰ ਉਤਰਿਆ ਆ ਤੇ ਘੰਡ ਪਿੱਠ ਵਾਲੀ ਕਬੂਤਰੀ ਵੀ ਉਤਰ ਗਈ ਹੈ ਜੀ। ਠੀਕ ਹੈ ਜੀ, ਇਹ ਉਤਰ ਗਏ ਆ। ਬਾਕੀ ਰੱਤਾ ਉੱਡ ਰਿਹਾ ਏ। ਇੱਕ ਜਿਹੜਾ ਨਵਾਂ ਬੱਗਾ ਉਡਾਇਆ ਸੀ ਉਹ ਫਿਰਦਾ ਏ, ਰੱਤਾ ਇਹ ਫਿਰਦਾ। ਠੀਕ ਹੈ ਜੀ, ਆ ਜਾਂਦਾ ਬਸ ਇਹ ਫਿਰਦਾ ਇੱਕ, ਇੱਕ ਉਹ ਬੱਗਾ ਆਇਆ ਫਿਰਦਾ ਏ, ਪਤਾ ਨਹੀਂ ਕਿੱਥੇ। ਬਾਕੀ ਉਤਰ ਗਿਆ ਤਿੰਨ ਚਾਰ, ਇੱਕ ਉਹ ਬੈਠੀ ਹੈ ਕਬੂਤਰੀ। ਲੋ ਬਈ ਮਿੱਤਰੋ, ਪਾ ਤੇ ਆ ਕਬੂਤਰਾਂ ਨੂੰ ਦਾਣੇ, ਬੰਦ ਬੁੰਦ ਕਰਤੇ ਤੇ ਪਾਣੀ ਰੱਖ ਦਾਂਗੇ ਬਸ, ਖਾਣ ਦੋ ਇੰਨਾ ਇਹਨਾਂ ਨੂੰ ਦਾਣਾ ਖਾ ਰਹੇ ਆ। ਠੀਕ ਹੈ ਜੀ, ਬਾਕੀ ਇੱਧਰ ਉਹਨਾਂ ਨੂੰ ਰੋਟੀ ਦੇ ਭੋਰੇ ਪਾਏ ਵੇ ਆ, ਕਿਉਂਕਿ ਬੱਚੇ ਕੱਢੇ ਵੇ ਆ। ਬਰੀਕ ਦਾਣਾ ਤੇ ਰੋਟੀ ਵਧੀਆ ਏ ਜਦੋਂ ਬੱਚੇ ਕੱਢੇ ਵੇ ਹੋਵੇ। ਬਾਕੀ ਇੱਧਰ ਕਬੂਤਰ ਖਾ ਰਹੇ ਆ ਦਾਣਾ। ਤੇ ਹੁਣ ਚੱਲਦੇ ਆ ਬਾਬੇ ਨੀਚੇ, ਨੀਚੇ ਵੀ ਦਾਣਾ ਰੱਖਿਆ ਹੋਇਆ ਉਹਨਾਂ ਦੀ ਟਰੇਆਂ ਕੱਢ ਦਈਏ। ਚੱਲਦੇ ਆ ਜੀ ਹੁਣ ਨੀਚੇ ਵਾਲੇ ਕਬੂਤਰਾਂ ਕੋਲ। ਲਓ ਬਈ ਮਿੱਤਰੋ, ਤੇ ਖਾ ਲਏ ਆ ਦਾਣੇ ਇਹਨਾਂ ਨੇ ਵੀ, ਪਾਣੀ ਰੱਖ ਦਿੰਦੇ ਆ ਹੁਣ ਇੱਧਰੋਂ ਚੱਕ ਕੇ ਇਹਨਾਂ ਨੂੰ। ਤੇ ਲਓ ਜੀ, ਬਸ ਦਾਣੇ ਖਾ ਲਏ ਆ, ਦਾਣੇ ਵੀ ਪਏ ਰਹਿਣ ਦਾਂਗੇ, ਹੋਰ ਖਾਣੇ ਹੋਣਗੇ ਥੋੜੇ ਬਹੁਤੇ ਹੋਰ ਖਾ ਲੂੰਗੇ। ਬਾਕੀ ਓਕੇ ਹੈ, ਖਾਣ ਦੋ ਇਹਨਾਂ ਨੂੰ। ਮਿੱਤਰੋ, ਆ ਥੋੜੇ ਦਾਣੇ ਖਿੰਡ ਗਏ, ਬਾਕੀ ਟਰੇਆਂ ਕੱਢ ਲਈਆਂ ਆਪਾਂ ਨੇ। ਓਕੇ ਹੈ ਰਿਪੋਰਟ ਇੱਧਰ ਵੀ ਤੇ ਡਨ ਹੈ ਜੀ। ਹੁਣ ਚੱਲਦੇ ਆ ਉੱਪਰ। ਬਾਕੀ ਠੀਕ ਹੈ ਬਾਬਿਓ, ਮੈਂ ਦਾਣਾ ਦੂਣਾ ਪਾ ਤੇ ਆਏ। ਠੀਕ ਹੈ ਜੀ, ਕਬੂਤਰਾਂ ਨੂੰ ਹੁਣ ਥੋੜੀ ਦੇਰ ਤੱਕ ਪਾਣੀ ਰੱਖ ਦਾਂਗੇ। ਬਾਕੀ ਓਕੇ ਜੀ, ਦਾਣਾ ਖਾ ਰਹੇ ਆ ਕਬੂਤਰ। ਠੀਕ ਹੈ ਜੀ, ਬਸ ਥੋੜੀ ਦੇਰ ਤੱਕ ਇਹਨਾਂ ਨੂੰ ਪਾਣੀ ਰੱਖ ਦਾਂਗੇ। ਤੇ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਬਾਬੇ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਲਵ you Jatto.